ਆਹ ਦੇਖੋ ਜੀ, ਆਹ ਜਿਸ ਤਰ੍ਹਾਂ ਨਾ ਨਵੇਂ, ਆਹ ਦੇਖੋ ਸਾਰਾ ਆਲੂ ਬੁਖਾਰਾ ਜਿਹਾ ਬਣ ਕੇ ਨਾ ਇਹ ਸਾਰਾ ਇਸ ਟਾਈਮ ਗਲਦਾ ਜਾ ਰਿਹਾ। ਪਹਿਲਾਂ ਤਾਂ ਤਣਾ ਗਲਦਾ ਜੀ, ਮੁੜ ਕੇ ਟਮਾਟਰ ਗਲਣੇ ਸ਼ੁਰੂ ਹੁੰਦੇ ਆ ਜੀ, ਜਿਹਦੇ ਵਿੱਚ ਬਸ ਇਹ ਸਮਝ ਲਓ ਵੀ ਹੁਣ ਸਾਡਾ ਕੋਈ ਜੀਣਾ ਜੂਣਾ ਨਹੀਂ ਰਹਿ ਗਿਆ ਇਹਨਾਂ ਦਾ, ਖਤਮ ਹੀ ਹੈ ਕਹਾਣੀ ਤਕਰੀਬਨ, ਤੁਹਾਡੇ ਸਾਹਮਣੇ ਹੀ ਹੈ ਜੀ। ਆਹ ਦੇਖੋ ਨਿੱਕਾ ਨਿੱਕਾ ਫਲ ਜਿੰਨਾ ਸੀ ਨਾ ਸਾਰਾ ਆਹ ਡੰਡੀ ਛੱਡਦਾ ਜਾ ਰਿਹਾ।
ਸਾਰਾ ਸੁੱਕੀ ਹੈ। ਆਹ ਜਿਹੜੀ ਆਹ ਚੀਜ਼ ਬਣਦੀ ਹੈ।
ਇਹ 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 ਇਹ
ਆਲੂ ਬੁਖਾਰੇ ਜਿਹਾ ਬਣੀ ਜਾਂਦੇ ਆ, ਆਲੂ ਬੁਖਾਰਾ ਜਿਹਾ ਬਣ ਕੇ ਸਿਸਟਮ ਹੈ ਜਿਹੜਾ ਇਹ ਇੱਥੇ ਹੀ ਖਤਮ ਹੋਈ ਜਾਂਦਾ ਇਹਨੂੰ।
ਆਹ ਵੇਖੋ ਜੀ, ਬਿਲਕੁਲ ਜੀ, ਬਿਲਕੁਲ।
ਸਾਰਾ ਹੀ ਇੱਦਾਂ ਗੁੱਛੇ ਦਾ ਗੁੱਛਾ ਹੀ ਆਇਆ ਹੋਊਗਾ।
ਹਾਂਜੀ ਹਾਂਜੀ।
ਆ ਕੱਲੀ ਕੱਲੀ ਡਾਣੀ
ਦੱਸਿਆ ਨਹੀਂ ਕੋਈ ਐਗਰੀਕਲਚਰ ਵਾਲਿਆਂ ਨੇ ਵੀ ਕੀ ਇਹਦਾ?
ਕੁਛ ਨਹੀਂ ਉਹਨਾਂ ਦੇ ਪੱਲੇ, ਐਗਰੀਕਲਚਰ ਵਾਲੇ ਆਏ ਜੀ, ਉਹਨਾਂ ਦੇ ਕੁਛ ਨਹੀਂ ਪੱਲੇ ਹੈਗਾ। ਜੋ ਕਹਿ ਰਹੇ ਨੇ ਉਹ ਤੋਂ ਹੀ ਵੱਧ ਕੇ ਸਾਰਾ ਕੁਝ
ਦਵਾਈ ਜਿਹੜੀ ਦਵਾਈ ਕਹਿੰਦੇ ਉਹ ਅਸੀਂ ਕਰ ਚੁੱਕੇ ਹਾਂ ਪਹਿਲੇ।
ਹਾਂਜੀ, ਉਹ ਤੇ ਉਹ ਤੇ ਅੱਜ ਤੋਂ ਜਿਹੜੀ ਵੀਹ ਸਾਲ ਪਹਿਲਾਂ ਦਵਾਈ ਚੱਲਦੀ ਉਹ ਦੱਸਣ ਦਾ ਜੀ।
ਉਹ ਤੇ ਅਪਡੇਟ ਇੱਕ ਇੱਕ ਦਵਾਈ ਬੱਚੇ ਹੈ ਵੀ ਨਹੀਂ,
ਕਾਲੇ ਹੋ ਗਏ ਜਮਾਂ।
ਉਹ ਤੇ ਅਪਡੇਟ ਹੋਏ ਹੀ ਨਹੀਂ ਨਾ। ਅਜੇ ਜ਼ਿਮੀਦਾਰ ਅਪਡੇਟ ਹੋ ਗਏ ਨੇ, ਉਹ ਨਹੀਂ ਹੋਏ ਹਲੇ।
ਅਸੀਂ ਤਾਂ ਅਸੀਂ ਤਾਂ ਆਪਣੇ ਸਾਡਾ ਤੇ ਤਜਰਬਾ ਜੀ, ਉਹ ਤੇ ਏਸੀ ਵਾਲੇ ਕਮਰੇ 'ਚ ਬੈਠੇ, ਉਹਨਾਂ ਨੂੰ ਕੀ ਪਤਾ ਬਿਮਾਰੀ ਕੀ ਚੀਜ਼ ਹੈ ਜੀ, ਇਹ ਸਾਡਾ ਤਜਰਬਾ ਜੀ ਇਹ।
ਵਾਕਈ ਉੱਥੇ ਇਹ ਤੇ ਵਾਕਈ ਗੱਲ ਜੀ, ਪਹਿਲਾਂ ਵੀ ਆਪਾਂ ਆਮ ਕਈਆਂ ਨਾਲ ਗੱਲ ਕਰਦੇ ਵੀ ਜਿਹੜੇ ਕਾਨੂੰਨ ਨੇ ਕੋਈ ਵੀ ਉਹ ਏਸੀਆਂ ਵਾਲੇ ਕਮਰਿਆਂ 'ਚ ਬਹਿ ਕੇ ਬਣਾਏ ਜਾਂਦੇ ਆ, ਇੱਥੇ ਤਾਂ ਆਉਂਦੇ ਹੀ ਕੋਈ ਨਹੀਂ।
ਹਾਂਜੀ ਹਾਂਜੀ ਇੱਥੇ ਕੋਈ ਆਉਂਦਾ ਹੀ ਨਹੀਂ।
ਅਸਲ 'ਚ ਖੇਤ 'ਚ ਬਹਿ ਕੇ ਜੇ ਕੋਈ ਬਣੀ ਹੋਵੇ ਨਾ ਗੱਲ ਤਾਂ ਉਹੀ ਲਾਗੂ ਹੋਵੇ।
ਹੁਣ ਆਹ ਦੇਖੋ ਪ੍ਰਧਾਨ ਜੀ, ਆਹ ਦੇਖੋ, ਆਹ ਦੇਖੋ ਕੀ ਟਮਾਟਰ ਸੀ, ਆਹ ਦੇਖੋ ਕਿਹੜਾ ਕਿਹੜਾ ਮੋਟਾ ਟਮਾਟਰ ਸੱਤਿਆ ਨਾ।
ਯਾਰ ਅੱਜ ਧਰਤੀ ਮੰਨਦੀ ਬੜੀ ਹੈ, ਜਿਵੇਂ ਤੁਸੀਂ ਮਿਹਨਤ ਕਰਦੇ ਹੋ।
ਸਾਡੀ ਨਾ ਪ੍ਰਧਾਨ ਜੀ ਦਸ ਦਿਨ ਰੋਜੀ ਮੂੰਹ ਆਈ ਖੁੱਸ ਗਈ ਹੈ ਜੀ, ਦਸਾਂ ਦਿਨਾਂ ਨੂੰ ਸਾਡੇ ਪੈਸੇ
ਤਾਂ ਮੂੰਹ ਆਈ ਰੋਜੀ ਖੁੱਸ ਗਈ, ਜਿਹੜਾ ਹੁਣ ਪੈਸਾ ਆਉਣਾ ਹੈ ਤੁਹਾਡੇ।
ਹਾਂਜੀ ਹਾਂਜੀ ਹਾਂਜੀ।
ਇੱਕ ਹੁਣ ਜਿਵੇਂ ਤੁਸੀਂ ਦੱਸ ਦਿਓ ਕਿੰਨਾ ਕੁ ਖਰਚਾ ਟੋਟਲ ਦੱਸਣ?
ਸਾਡਾ ਇੱਕ ਤੋਂ ਡੇਢ ਲੱਖ ਰੁਪਏ ਖਰਚਾ ਹੋ ਚੁੱਕਿਆ ਜੀ।
ਹੁਣ ਇੱਕ ਤੋਂ ਡੇਢ ਲੱਖ ਤੱਕ ਜਿੰਨਾ ਖਰਚਾ ਜਿਹਦਾ ਹੋ ਗਿਆ ਹੈ ਤੇ ਫਸਲ ਪੱਕੀ ਹੁਣ ਤੋੜ ਕੇ ਮੰਡੀ ਲੈ ਕੇ ਜਾਣੀ ਸੀ ਤੇ ਪੈਸਾ ਘਰ ਆਉਣਾ ਸੀ, ਉਹ ਖਤਮ ਹੋ ਗਿਆ ਸਾਰਾ।
ਹਾਂਜੀ ਹਾਂਜੀ
ਹਾਲਾਤ ਜਿਹੜੇ
ਪ੍ਰਧਾਨ ਜੀ ਸਾਲ ਦੀ ਇੱਕੋ ਹੁੰਦੀ ਹੈ।
ਇਹ ਇੱਕ ਇੱਕ ਫਸਲ ਆ ਜੀ ਸਾਡੀ ਸਾਲ ਦੀ ਜੀ।
ਖੇਤ ਵਿਹਲਾ ਰੱਖਣਾ ਪੈਂਦਾ, ਨਾ ਇਹ ਝੋਨਾ ਲੱਗਦਾ ਜੀ, ਨਾ
ਇਹ ਬਹੁਤ ਵੱਡਾ ਨੁਕਸਾਨ ਹੋਇਆ।
ਝੋਨਾ ਵੀ ਨਹੀਂ ਲਾ
ਮੈਂ ਤੁਹਾਨੂੰ ਪ੍ਰਧਾਨ ਜੀ ਤਿੰਨ ਚਾਰ ਗੱਲਾਂ ਦੱਸਦਾ ਜੀ। ਪਹਿਲੀ ਗੱਲ ਤੇ ਜਿਹੜਾ ਸਾਡਾ ਇਹ ਖਰਚਾ ਡੇਢ ਲੱਖ ਰੁਪਏ ਵੈਸੇ ਖਰਚਾ, ਔਰ ਸਾਡਾ ਇਹ ਸਭ ਤੋਂ ਜ਼ਿਆਦਾ ਖਰਚਾ ਇਸੇ ਫਸਲ ਦਾ ਹੁੰਦੀ ਵੀ ਕੋਈ ਫਸਲ ਹੈ ਜੀ ਸਾਲ ਦੀ। ਔਰ ਜਿਹੜੇ ਬੰਦੇ ਨੇ ਠੇਕੇ ਤੇ ਲਈ ਹੋਈ ਆ ਉਹਦਾ ਤੀਹ ਪੈਂਤੀ ਹਜ਼ਾਰ ਰੁਪਏ ਨੂੰ ਵੱਧ ਠੇਕਾ ਪੈ ਗਿਆ ਜੀ ਇਸ ਇਸ ਫਸਲ ਦੇ ਉੱਤੇ, ਕਿਉਂਕਿ ਉਹਨੇ ਹੋਰ ਤਾਂ ਕੁਝ ਲਾਇਆ ਹੀ ਨਹੀਂ ਜੀ ਹਲੇ। ਹਾਂਜੀ, ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਜਿੱਥੋਂ ਸਾਨੂੰ ਵੱਡੀ ਮਾਰ ਪੈ ਰਹੀ ਆ। ਭਗਵੰਤ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਤਕਰੀਬਨ ਤਕਰੀਬਨ ਤੁਸੀਂ ਨਾ ਜੀ ਆਪਣੀ ਸੁੱਕੀ ਬਿਜਾਈ ਕਰੋ। ਅਸੀਂ ਸੁੱਕੀ ਬਿਜਾਈ ਸਾਡੇ ਪਿੰਡ ਪਚਾਨਵੇਂ ਪਰਸੈਂਟ ਹੋ ਜਾਏ, ਸਾਨੂੰ ਕਹਿੰਦੇ ਤੁਹਾਨੂੰ ਪੰਦਰਾਂ ਸੌ ਰੁਪਏ ਕਿੱਲਾ ਸਿੱਧੀ ਬਿਜਾਈ ਡੀ ਐਸ ਆਰ ਨੂੰ ਕਹਿੰਦੇ ਜੀ।
ਸਿੱਧੀ ਬਿਜਾਈ ਜਿਹੜੀ।
ਉਹ ਜਿਹੜੀ ਬਿਜਾਈ ਸਾਡੀ ਹੋਈ ਆ ਉਹਦੇ ਵਿੱਚ ਵੀ ਸਾਡਾ ਤੀਹ ਪੈਂਤੀ ਹਜ਼ਾਰ ਰੁਪਏ ਦਾ ਪ੍ਰਤੀ ਝੋਨਾ ਨਿਕਲਿਆ ਜੀ, ਕਿਉਂਕਿ ਉਹ ਘੱਟ ਨਿਕਲਦਾ ਝੋਨਾ ਜੀ, ਉਹ ਨਹੀਂ ਇੰਨਾ ਵਧੀਆ ਕਾਬਲ ਹੁੰਦਾ ਝੋਨਾ ਜੀ। ਉਹਦੇ 'ਚ ਵੀ ਸਾਨੂੰ ਤੀਹ ਪੈਂਤੀ ਹਜ਼ਾਰ ਰੁਪਏ ਸਾਡਾ ਝੋਨੇ ਦਾ ਨਿਕਲਿਆ। ਪੰਦਰਾਂ ਸੌ ਰੁਪਏ ਕਹਿੰਦੇ ਸੀ ਤੁਹਾਡੇ ਖਾਤੇ 'ਚ ਪਾਵਾਂਗੇ, ਉਹ ਵੀ ਨਹੀਂ ਸਾਡਾ ਕੋਈ ਪੈਸਾ ਆਇਆ ਜੀ। ਉਸ ਤੋਂ ਵਧਾਈ ਸਾਨੂੰ ਆਹ ਮਾਰ ਪੈ ਗਈ ਜਿਹੜਾ ਅਸੀਂ ਲੱਖ ਲੱਖ ਡੇਢ ਲੱਖ ਰੁਪਏ ਜੇਬ ਚੋਂ ਅੱਜ ਲਾ ਚੁੱਕੇ ਅਸੀਂ, ਥੱਲੇ ਆ ਚੁੱਕੇ।
ਥੱਲੇ ਮਤਲਬ ਜ਼ਿਮੀਂਦਾਰ ਨੂੰ ਬਹੁਤ ਵੱਡੀ ਮਾਰ ਹੈ ਇਹ। ਅਸੀਂ ਕੱਲ ਵੈਸੇ ਕੱਲ ਵੀ ਗੱਲ ਹੋਈ ਹੈ
ਸਾਡੇ ਪਿੰਡ ਦਾ ਸਾਡੇ ਪਿੰਡ ਦਾ ਪ੍ਰਧਾਨ ਜੀ ਘੱਟ ਤੋਂ ਘੱਟ ਦੋ ਤੋਂ ਢਾਈ ਕਰੋੜ ਰੁਪਏ ਦਾ ਇਸ ਟਾਈਮ ਨੁਕਸਾਨ ਨੁਕਸਾਨ ਹੈ ਜਿਹੜਾ ਜੇਬ ਚੋਂ ਲਾ ਚੁੱਕੇ ਸੀ। ਔਰ ਸਾਡਾ ਜਿਹੜਾ ਪ੍ਰੋਪਰਟੀ ਉਹ ਤਾਂ ਵੱਖਰਾ ਰਹਿ ਗਿਆ, ਉਹ ਤਾਂ ਅਸੀਂ ਜੋ ਜਦੋਂ ਹੋਈ ਨਹੀਂ, ਸਾਨੂੰ ਇਹਨਾਂ ਦਾ ਕੀ ਪ੍ਰੋਫਿਟ ਦੇਣਗੇ ਜੀ?
ਵੇਖੋ, ਮੇਰੇ ਨਾਲ ਅ, ਪਰਸੋਂ ਵੀ ਇਹਨਾਂ ਦੀ ਗੱਲ ਹੋਈ। ਪਰਸੋਂ ਕੁਦਰਤੀ ਤੌਰ ਤੇ ਅਸੀਂ ਆਪਣੇ ਪਰਿਵਾਰਕ ਮਸਲਾ।